ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਭਵਾਨੀਗੜ੍ਹ ਦੇ ਵਿੱਚ ਆੜ੍ਹਤੀ ਐਸੋਸੀਏਸ਼ਨ ਦੇ ਸੂਬਾ ਪ੍ਰਧਾਨ ਪਹੁੰਚੇ ਹਨ, ਜਿੱਥੇ ਕਿ ਉਹਨਾਂ ਵੱਲੋਂ ਆੜ੍ਹਤੀਆਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਅਤੇ ਉਹਨਾਂ ਵੱਲੋਂ ਮੀਟਿੰਗ ਕੀਤੀਆਂ ਜਾ ਰਹੀਆਂ ਹਨ, ਕਿਉਂਕਿ ਆੜ੍ਹਤੀਆਂ ਨੂੰ ਆ ਰਹੀਆਂ ਮੁਸ਼ਕਲਾਂ ਨੂੰ ਲੈ ਕੇ, ਕਿਉਂਕਿ ਜਿੱਥੇ ਜੀਰੀ ਦਾ ਸੀਜ਼ਨ ਸਟਾਰਟ ਹੋ ਚੁੱਕਾ ਹੈ, ਉੱਥੇ ਹੀ ਆੜ੍ਹਤੀਆਂ ਨੂੰ ਮੁਸ਼ਕਲਾਂ ਆਉਣੀਆਂ ਸ਼ੁਰੂ ਹੋ ਚੁੱਕੀਆਂ ਹਨ, ਕਿਉਂਕਿ ਇਸ ਵਾਰ ਜੀਰੀ ਦੀ ਫਸਲ ਜਿਹੜੀ ਹੈਗੀ ਹੈ ਕੁਛ ਘੱਟ ਦੱਸੀ ਜਾ ਰਹੀਆਂ ਹਨ ਅਤੇ ਜਿਸ ਵਿੱਚ ਕੁਝ ਪ੍ਰੋਬਲਮਾਂ ਦਾਣੇ ਨੂੰ ਲੈ ਕੇ ਆ ਰਹੀਆਂ ਹਨ। ਅਤੇ ਇਸ ਮੌਕੇ ਤੇ ਉਸ ਮੁੱਦਿਆਂ ਨੂੰ ਲੈ ਕੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਪ੍ਰਦੀਪ ਮਿੱਤਲ ਜੀ ਵੀ ਬੈਠੇ ਨਜ਼ਰ ਆ ਰਹੇ ਹਨ। ਉੱਥੇ ਹੀ ਆੜ੍ਹਤੀ ਵੀ ਤਕਰੀਬਨ ਭਵਾਨੀਗੜ੍ਹ ਦੇ ਬੈਠੇ ਨਜ਼ਰ ਆ ਰਹੇ, ਤਸਵੀਰਾਂ ਵਿੱਚ ਦੇਖ ਸਕਦੇ ਹੋ, ਜਿਹਦੇ ਵਿੱਚ ਕਿ ਤਰਸੇਮ ਤਰਸੇਮ ਸਿੰਘ ਜੀ ਅਤੇ ਅਗਰਵਾਲ ਸਭਾ ਦੇ ਪ੍ਰਧਾਨ ਵਰਿੰਦਰ ਮਿੱਤਲ ਜੀ ਬੈਠੇ ਨਜ਼ਰ ਆ ਰਹੇ ਹਨ। ਅਤੇ ਇਸ ਮੌਕੇ ਆੜ੍ਹਤੀਆਂ ਦੀ ਮੀਟਿੰਗ ਗੱਲਬਾਤ ਕਰਦੇ ਜਿੱਥੇ ਸੂਬਾ ਪ੍ਰਧਾਨ ਵੀ ਪਹੁੰਚੇ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ। ਅਤੇ ਇਸ ਮੌਕੇ ਤੇ ਪ੍ਰਦੀਪ ਮਿੱਤਲ ਜੀ ਨੂੰ ਵਾਈਸ ਪ੍ਰਧਾਨ ਪੰਜਾਬ ਲਾਇਆ ਗਿਆ ਹੈ, ਜਿੱਥੇ ਉਹਨਾਂ ਨੂੰ ਅਹਿਮ ਜ਼ਿੰਮੇਵਾਰੀ ਵੀ ਮਿਲੀ ਹੈ ਅਤੇ ਉਹਨਾਂ ਨੂੰ ਨਿਯੁਕਤੀ ਪੱਤਰ ਵੀ ਮੌਕੇ ਤੇ ਦਿੱਤੇ ਗਏ ਹਨ। ਅਤੇ ਇਸ ਮੁੱਦੇ ਨੂੰ ਲੈ ਕੇ ਮੀਟਿੰਗ ਕੀਤੀ ਗਈ ਹੈ ਅਤੇ ਜੋ ਆਰਜੀ ਤੌਰ ਤੇ ਫੜ ਬਣਾਏ ਜਾਂਦੇ ਹਨ, ਇਸ ਵਾਰ ਸਰਕਾਰ ਵੱਲੋਂ ਉਹਨਾਂ ਦੀ ਪ੍ਰਪੋਜ਼ਲ ਨਾ ਮਿਲਣ ਨੂੰ ਲੈ ਕੇ ਆੜ੍ਹਤੀਆਂ ਨੂੰ ਮੁਸ਼ਕਲਾਂ ਹੁੰਦੀਆਂ ਨਜ਼ਰ ਆ ਰਹੀਆਂ ਹਨ। ਇਹਨਾਂ ਮੁੱਦਿਆਂ ਨੂੰ ਲੈ ਕੇ ਉਹਨਾਂ ਵੱਲੋਂ ਮੀਟਿੰਗ ਕੀਤੀ ਗਈ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ।
ਸੈਕਟਰੀ ਆਪਣੇ ਰਾਹੁਲ ਤਿਵਾਰੀ ਜੀ ਨੇ ਉਹਨਾਂ ਨਾਲ ਗੱਲ
ਲੇਕਿਨ ਹੁਣ ਸਾਨੂੰ ਇੱਕ ਸਰਕਾਰ ਦੀ ਪਕੜ ਵੀ ਮਿਲ ਗਈ ਕਿ ਸਰਕਾਰੀ ਤੌਰ ਤੇ ਵੀ ਸਾਡਾ ਦਬਦਬਾ ਬਣ ਗਿਆ। ਸਰਕਾਰ ਦੇ ਨਾਲ ਹੋਣ ਕਰਕੇ ਸਰਕਾਰ 'ਚ ਵੀ ਸਾਡੀ ਸੁਣਵਾਈ ਹੋਣ ਲੱਗੀ। ਜਿਹੜੀ ਫਾਈਲ ਅਸੀਂ ਪਿਛਲੇ ਸਾਲ ਤੋਂ ਪੁੱਟ ਅਪ ਕੀਤੀ ਸੀ, ਉਹਦੇ 'ਚ ਅਸੀਂ ਬੜੀ ਤੇਜ਼ੀ ਦੇ ਨਾਲ ਅਚੀਵਮੈਂਟ ਕੀਤੀ। ਅਸੀਂ ਦੁਬਾਰੇ ਪ੍ਰਧਾਨ ਬਣਨ ਤੋਂ ਬਾਅਦ ਚੇਅਰਮੈਨ ਸਾਹਿਬ ਨੂੰ ਮਿਲੇ ਤੇ ਉਹਨਾਂ ਤੋਂ ਖੰਨੇ ਮੀਟਿੰਗ ਦੇ ਵਿੱਚ ਅਸੀਂ ਅਨਾਉਂਸ ਵੀ ਕਰਵਾ ਲਿਆ ਤੇ ਉਹਨਾਂ ਨੇ ਕਿਹਾ ਕਿ ਚਲੋ ਵੀਹ ਸਾਲ ਦੀ ਮੈਂ ਅਫਸਰਾਂ ਨਾਲ ਮੀਟਿੰਗ ਕੀਤੀ ਹੈ, ਵੀਹ ਸਾਲ ਦੀ ਮਿਆਦ ਜਿਹੜੀ ਹੈ ਨਹੀਂ ਵਧਾ ਸਕਦੇ। ਦਿਓ ਤੁਸੀਂ ਇਹਦੀ ਤਿੰਨ ਸਾਲ ਬਾਅਦ, ਚਾਰ ਸਾਲ ਬਾਅਦ, ਜਦੋਂ ਵੀ ਤੁਹਾਡਾ ਦਿਲ ਕਰੇ ਤਾਂ ਤੁਸੀਂ ਕਿਸੇ ਵੀ ਉਹਦਾ ਅਕਾਊਂਟ ਚੈੱਕ ਕਰ ਸਕਦੇ ਹੋ। ਸਾਡਾ ਹੁਣ ਸਾਰਾ ਸਿਸਟਮ ਆਨਲਾਈਨ ਹੈ, ਵੈਸੇ ਵੀ ਸਾਰਾ ਡਿਪਾਰਟਮੈਂਟ ਕੋਲ ਹੈ। ਸੋ ਉਹ ਨਹੀਂ ਐਗਰੀ ਕੀਤੇ ਦਸ ਸਾਲ ਦੇ ਲਾਇਸੈਂਸ ਜਿਹੜੇ ਨੇ, ਅਸੀਂ ਸਮਝਦੇ ਕਿ ਉਹ ਵੀ ਬਹੁਤ ਵੱਡੀ ਰਾਹਤ ਹੈ। ਕਿੱਥੇ ਆਪਾਂ ਨੂੰ ਤਿੰਨ ਸਾਲ ਦੇ ਦਿੰਦੇ ਸੀ, ਪੰਜ ਸਾਲ ਦੀ ਮਿਆਦ ਸੀ, ਤਿੰਨ ਸਾਲ ਬਾਅਦ ਫੇਰ ਆਪਾਂ ਨੂੰ ਅਧਿਕਾਰੀਆਂ ਦੇ ਚੱਕਰ ਲਾਉਣੇ ਪੈਂਦੇ ਸੀ। ਕੁਝ ਸਾਡੇ ਸਾਥੀ ਉਹਦਾ ਵੀ ਸਿਹਰਾ ਲੈਣ ਦੀ ਕੋਸ਼ਿਸ਼ ਕਰ ਰਹੇ ਸੀਗੇ ਕਿ ਇਹ ਅਸੀਂ ਕਰਵਾਤਾ ਜੀ। ਉਹ ਫਿਰ ਮੇਰੇ ਸਾਥੀ ਦਾ ਸਾਡੇ ਕੋਲ ਆਏਗਾ, ਉਹ ਉਹ ਸਾਨੂੰ ਸਾਥ ਦੇਗਾ, ਹੋਰ ਚਾਰ ਬੰਦਿਆਂ ਨੂੰ ਨਾਲ ਲੈ ਕੇ ਪੰਜਾਬ ਦੀਆਂ ਮੀਟਿੰਗਾਂ 'ਚ ਮਿਨਿਸਟਰਾਂ ਕੋਲ ਜਾਂ ਅਫਸਰਾਂ ਕੋਲ ਆਪਾਂ ਪਹੁੰਚਾਂਗੇ ਤਾਂ ਕਿ ਸਾਡੇ ਮਸਲੇ ਹੱਲ ਹੋਣ। ਪੁਰਾਣੀ ਕਾਰਜਕਾਰੀ ਕਾਰਨੀ ਸਾਡੀ ਉਸੇ ਤਰ੍ਹਾਂ ਹੀ ਆ, ਜਿਹੜੇ ਜਿਹੜੇ ਵੀ ਤੁਹਾਡੇ ਤੋਂ ਸਤਿਕਾਰਯੋਗ ਸੀ ਉਹ ਵਿੱਚ ਸ਼ਾਮਲ ਨੇ, ਉਹਨਾਂ ਦਾ ਮਾਨ ਸਨਮਾਨ ਉਸੇ ਤਰ੍ਹਾਂ ਬਹਾਲ ਹੈ। ਸੋ ਨਵੇਂ ਅਹੁਦੇਦਾਰ ਜਿਹੜੇ ਅਸੀਂ ਪੰਜਾਬ ਦੀ ਬਾਡੀ ਬਣਾ ਰਹੇ ਹਾਂ, ਉਹਨਾਂ ਦੇ ਵਿੱਚ ਤੁਹਾਡੇ ਪ੍ਰਦੀਪ ਮਿੱਤਲ ਜੀ, ਜੋ ਤੁਹਾਡੀ ਮੰਡੀ ਦੀ ਵੀ ਬੜੇ ਲੰਮੇ ਸਮੇਂ ਤੋਂ ਸੇਵਾ ਨਿਭਾ, ਪ੍ਰਸ਼ੰਸਾ ਵੀ ਤੁਹਾਡੇ ਸਾਰੇ ਸਾਥੀਆਂ ਤੋਂ ਸੁਣਦੇ ਆ ਰਹੇ ਹਾਂ। ਅਸੀਂ ਇਹਨਾਂ ਨੂੰ ਵੀ ਪੰਜਾਬ ਦਾ ਸੀਨੀਅਰ ਵਾਈਸ ਪ੍ਰਧਾਨ ਜਿਹੜਾ ਹੈ ਕਰਨ ਦਾ ਫੈਸਲਾ ਕਰਕੇ ਆਏ ਨੇ ਤੇ ਮੈਂ ਚਾਹਾਂਗਾ ਕਿ ਤੁਸੀਂ ਸਾਰੇ ਇਹਨਾਂ ਦੇ ਨਾਲ ਸਾਥ ਬਣਾ ਕੇ ਚੱਲੋ। ਇਹ ਜਿਹਨੂੰ ਵੀ ਹੋਰ ਕਹਿਣਗੇ, ਹੋਰ ਵੀ ਅਹੁਦੇ ਖੁੱਲੇ ਨੇ, ਕੋਈ ਦਿੱਕਤ ਨਹੀਂ। ਉਹ ਜਿਵੇਂ ਵੀ ਇੱਥੇ ਸਾਨੂੰ ਸੁਜੈਸਟ ਕਰਨਗੇ, ਅਸੀਂ ਇਹਨਾਂ ਦੀ ਰਾਏ ਦੇ ਮੁਤਾਬਕ ਚੱਲਾਂਗੇ। ਸੋ ਸ਼ਮਸ਼ੇਰ ਜੀ, ਤੁਸੀਂ ਵੀ ਸਾਡੇ ਉਸੇ ਅਹੁਦੇ ਤੇ ਬਿਰਾਜਮਾਨ ਹੋ ਤੇ ਇਹ ਵੀ ਨਾਲ ਨੇ। ਟੀਮ ਬਣਾ ਕੇ ਇੱਕ ਕੰਮ ਕਰੋ, ਹੋਰ ਵੀ ਕਿਸੇ ਨੂੰ ਨਾਲ। ਉਹ ਚਾਹੁੰਦੇ ਨਹੀਂ ਕਿ ਅਸੀਂ ਖਰੀਦ ਕਰੀਏ ਜੀਰੀ, ਉਹਨਾਂ ਨੂੰ ਚਾਹੀਦੀ ਨਹੀਂ। ਕਣਕ ਦਾ ਰੇਟ ਵਧਾਇਆ ਇੱਕ ਸੌ ਸੱਠ ਰੁਪਏ, ਕਣਕ ਉਹਨਾਂ ਨੂੰ ਚਾਹੀਦੀ ਹੈ। ਕਣਕ ਸੰਭਾਲਣ ਲਈ ਸਾਈਲੋ ਬਣਨੇ ਸ਼ੁਰੂ ਹੋ ਗਏ। ਜਦੋਂ ਸਾਈਲੋ 'ਚ ਮਾਲ ਜਾਣਾ ਸ਼ੁਰੂ ਹੋ ਗਿਆ ਤੇ ਕਿਸਾਨਾਂ ਨੇ ਆਪਣੇ ਕੋਲ ਕਿਹਨੇ ਲੈ ਕੇ ਆਉਣੀ ਹੈ ਫਸਲ? ਸੋ ਮੰਡੀਕਰਨ ਨੂੰ ਤੋੜਨ ਵਾਸਤੇ ਸਰਕਾਰ ਕੇਂਦਰ ਦੀ ਪੂਰਾ ਜ਼ੋਰ ਲਾ ਰਹੀ ਹੈ। ਉਹ ਐਨ ਕਲੀਅਰ ਮਾਈਂਡ ਚੱਲ ਰਹੇ ਨੇ, ਜੋ ਤਿੰਨ ਕਾਨੂੰਨਾਂ ਦੀਆਂ ਗੱਲਾਂ ਸੀ ਉਹਨਾਂ ਨੂੰ ਉਹ ਲਾਗੂ ਕਰਦੇ ਜਾ ਰਹੇ ਨੇ ਸਟੈਪ ਬਾਈ ਸਟੈਪ। ਸੋ ਸਾਨੂੰ ਸਾਡੀ ਸਰਕਾਰ ਦਾ ਸਾਥ ਚਾਹੀਦਾ ਹੈ। ਇੱਕ ਹੋਰ ਦਿਓ ਜੀ ਸ਼ਮਸ਼ੇਰ ਜੀ ਵਾਸਤੇ ਵੀ।
ਲਓ ਜੀ।
ਨਵੀਂ ਰੀਨਿਊ ਹੋ ਗਿਆ ਜੀ, ਨਵੀਂ ਟੀਮ
ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ। ਅਸੀਂ ਤੁਹਾਨੂੰ ਵਾਅਦਾ ਕਰਦੇ ਹਾਂ ਵੀ ਜਿਹੜੀਆਂ ਸਾਡੀ ਜ਼ਿੰਮੇਵਾਰੀਆਂ ਲਾਈਆਂ ਨੇ, ਅਸੀਂ ਬਾਖੂਬੀ ਨਾਲ ਨਿਭਾਵਾਂਗੇ ਇਕੱਠੇ ਹੋ ਕੇ। ਚਲੋ
ਬੋਲੇ ਸੋ ਨਿਹਾਲ।
ਆ ਜਾਓ ਆਪਣੇ ਰਜਿੰਦਰ ਜੀ।
ਨਹੀਂ, ਹੁਣੇ ਆਪਾਂ ਲਏ ਹੋਏ ਨੇ।
ਪ੍ਰਧਾਨ ਜੀ, ਲਓ।
ਦੇਖਿਓ ਸਰ, ਦੋ ਮਿੰਟ। ਹਾਂ।
ਕੀ ਮੰਗ ਮੁੰਗ ਰੱਖੀ? ਓਕੇ ਸਰ। ਕੀਤੀ ਅੱਜ।
ਦੇਖੋ, ਮੈਂ ਅੱਜ ਸਾਡੀ ਸਮੁੱਚੀ ਸਮੁੱਚੀ ਲੀਡਰਸ਼ਿਪ ਹੈ ਜੋ ਜਸਵਿੰਦਰ ਸਿੰਘ ਰਾਣਾ ਜੀ ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਪੰਜਾਬ, ਅਤੇ ਉਹਨਾਂ ਦੇ ਨਾਲ ਸਾਡੇ ਜਨਰਲ ਸੈਕਟਰੀ ਰਜਿੰਦਰ ਅਰੋੜਾ ਜੀ, ਸੈਕਟਰੀ ਆਪਣੇ ਪ੍ਰਿਥੀਪਾਲ ਸਿੰਘ ਜੀ ਆਏ ਹੋਏ ਸੀ, ਜੋ ਸਾਡੇ ਨਾਲ ਮੀਟਿੰਗ ਕਰਨ ਆਏ ਸੀ ਭਵਾਨੀਗੜ੍ਹ ਦੀ ਜਨਰਲ ਮੀਟਿੰਗ 'ਚ, ਅਤੇ ਉਹਨਾਂ ਨੇ ਅੱਜ ਜ਼ਿੰਮੇਵਾਰੀ ਦਿੱਤੀ ਹੈ ਜੀ। ਦੇਖੋ, ਸੀਨੀਅਰ ਵਾਈਸ ਪ੍ਰੈਜ਼ੀਡੈਂਟ ਪੰਜਾਬ ਦੀ, ਅਤੇ ਮੈਂ ਉਹਨਾਂ ਨਾਲ ਵਾਅਦਾ ਕਰਦਾ, ਸਾਰੇ ਆੜ੍ਹਤੀ ਸਾਹਿਬਾਨਾਂ ਨਾਲ ਵਾਅਦਾ ਕਰਦਾ ਵੀ ਮੈਂ ਆਪਣੀ ਜੋ ਜ਼ਿੰਮੇਵਾਰੀ ਦਿੱਤੀ ਹੈ ਉਹਨੂੰ ਬਾਖੂਬੀ ਨਿਭਾਉਣ ਦੀ ਕੋਸ਼ਿਸ਼ ਕਰਾਂ।
ਤਾਂ ਕਿਉਂਕਿ ਤੁਸੀਂ
ਜੀ ਦੇਖੋ, ਮੈਂ ਚਾਰ ਸਾਲਾਂ ਤੋਂ ਮੰਡੀ ਦੀ ਪ੍ਰਧਾਨਗੀ ਵੀ ਕਰ ਰਿਹਾ ਸਾਰਿਆਂ ਦੇ ਆੜ੍ਹਤੀਆਂ ਵੀਰਾਂ ਦੇ ਸਹਿਯੋਗ ਨਾਲ, ਅਤੇ ਮੈਂ ਕੋਸ਼ਿਸ਼ ਕਰੂੰਗਾ ਵੀ ਜਿਹੜੇ ਮਸਲੇ ਨੇ ਉਹਨਾਂ ਨੂੰ ਪੰਜਾਬ ਲੈਵਲ 'ਤੇ ਲੈ ਕੇ ਜਾਵਾਂ।
ਆ ਜਿਹੜੇ ਆਰਟੀਫਿਸ਼ੀਅਲ ਆੜ੍ਹਤੀਆਂ ਵੱਲੋਂ ਆਪਣੇ ਫੜ ਬਣਾਏ ਜਾ ਰਹੇ ਨੇ, ਉਹਨਾਂ ਨੂੰ ਲੈ ਕੇ ਸਰਕਾਰ ਵੱਲੋਂ ਗਾਈਡਲਾਈਨ ਰੋਕ ਲਾਈ ਜਾ ਰਹੀ ਹੈ, ਕਿਵੇਂ ਦੇਖਦੇ ਹੋ?
ਹਾਂ, ਟੈਂਪਰੇਰੀ ਯਾਰਡ ਨੇ ਜਿਹੜੇ ਸਾਡੇ ਆਰਜੀ ਮੰਡੀ, ਉਹਨਾਂ ਬਿਨਾਂ ਸਰਦਾ ਹੀ ਨਹੀਂ। ਦੇਖੋ ਹੈ ਨਾ, ਮੰਡੀ ਤਾਂ ਬਹੁਤ ਛੋਟੀ ਆ ਅਤੇ ਕੁਛ ਪੰਜਾਬ 'ਚ ਕੁਛ ਬਣਨ ਲੱਗ ਗਈਆਂ, ਅਤੇ ਸਾਨੂੰ ਆਸ ਹੈ ਵੀ ਅੱਜ ਸਰਕਾਰ ਨਾਲ ਗੱਲ ਚੱਲ ਰਹੀ ਹੈ ਵੀ ਸਾਡੇ ਭਵਾਨੀਗੜ੍ਹ ਦੀਆਂ ਵੀ ਬਣ ਜਾਣ।
ਠੀਕ ਹੈ।
Thank you.
ਅੱਜ ਮੀਟਿੰਗ ਜਿਹੜੀ ਕੀਤੀ ਗਈ ਹੈ, ਕਿਸ ਮੁੱਦੇ ਨੂੰ ਲੈ ਕੇ ਆਏ ਮੁੱਦੇ ਦਾ?
ਸਰ, ਅੱਜ ਅਸੀਂ ਭਵਾਨੀਗੜ੍ਹ ਮੰਡੀ 'ਚ ਆੜ੍ਹਤੀਆਂ ਦੇ ਨਾਲ ਮੀਟਿੰਗ ਕਰਨ ਵਾਸਤੇ ਆਏ ਹਾਂ, ਜਿੱਥੇ ਸਾਡੇ ਮਾਨਯੋਗ ਪ੍ਰਦੀਪ ਸਿੰਗਲਾ ਜੀ ਜੋ ਪ੍ਰਧਾਨ ਨੇ ਮੰਡੀ ਦੇ, ਤੇ ਅੱਜ ਅਸੀਂ ਇਹਨਾਂ ਨੂੰ ਸੂਬੇ ਦੇ ਸੀਨੀਅਰ ਵਾਈਸ ਪ੍ਰਧਾਨ ਵੀ ਨਿਯੁਕਤ ਕੀਤਾ ਹੈ। ਸਾਡੇ ਨਾਲ ਸ਼ਮਸ਼ੇਰ ਜੀ ਜੋ ਬੜੇ ਲੰਮੇ ਸਮੇਂ ਤੋਂ ਐਸੋਸੀਏਸ਼ਨ 'ਚ ਕੰਮ ਕਰਦੇ ਨੇ ਸੈਕਟਰੀ ਦੇ ਤੌਰ 'ਤੇ, ਉਹਨਾਂ ਨੂੰ ਵੀ ਅਸੀਂ ਦੁਬਾਰਾ ਫੇਰ ਜਿਹੜਾ ਹੈ ਸਾਡੀ ਟੀਮ ਦੇ ਵਿੱਚ ਸੈਕਟਰੀ ਲਿਆ। ਆੜ੍ਹਤੀਆਂ ਦੇ ਨਾਲ ਸਾਰੇ ਵਿਚਾਰ ਵਟਾਂਦਰੇ ਹੋਏ ਨੇ। ਜੋ ਇੱਥੇ ਦਿੱਕਤਾਂ ਨੇ, ਇੱਕ ਤਾਂ ਫੜ ਜਿਹੜੇ ਪ੍ਰਾਈਵੇਟ ਯਾਰਡ ਬਣਦੇ ਨੇ ਹਰ ਸਾਲ ਮੰਡੀ ਬੋਰਡ ਵੱਲੋਂ ਬਣਾਏ ਜਾਂਦੇ, ਉਹ ਇਸ ਸਾਲ ਇਹਨਾਂ ਦੇ ਨਹੀਂ ਬਣੇ। ਉਹ ਵੀ ਹੁਣੇ ਅਸੀਂ ਮਾਨਯੋਗ ਡਾਇਰੈਕਟਰ ਸਾਹਿਬ ਨਾਲ ਗੱਲ ਕਰਕੇ ਮਸਲਾ ਜਿਹੜਾ ਉਹ ਸੋਲਵ ਕਰਾਵਾਂਗੇ। ਜੋ ਆੜ੍ਹਤੀਆਂ ਦੀਆਂ ਮੰਗਾਂ ਨੇ, ਉਹ ਆੜ੍ਹਤੀਆਂ ਦੇ ਕੰਮ ਨੇ, ਉਹ ਅਸੀਂ ਜਦੋਂ ਤੋਂ ਪੰਜਾਬ ਦੀ ਕਮਾਂਡ ਸੰਭਾਲੀ ਹੈ ਅਸੀਂ ਲੱਗੇ ਹੋਏ ਹਾਂ, ਸਰਕਾਰ ਦੇ ਕੋਲ ਆਪਦੀਆਂ ਮੰਗਾਂ ਰੱਖ ਰਹੇ ਹਾਂ। ਸਟੈਪ ਬਾਏ ਸਟੈਪ ਸਾਡੇ ਮਸਲੇ ਹੱਲ ਹੋ ਰਹੇ ਨੇ। ਜਿਵੇਂ ਲੇਬਰ ਦੇ ਰੇਟਾਂ 'ਚ ਜਿਹੜਾ ਵਾਧਾ ਕੀਤਾ ਗਿਆ ਦਸ ਪਰਸੈਂਟ, ਉਹ ਪਹਿਲੀ ਵਾਰ ਇੰਨੇ ਵੱਡੇ ਪੱਧਰ 'ਤੇ ਵਾਧਾ ਹੋਇਆ ਹੈ। ਔਰ ਇਸੇ ਤਰ੍ਹਾਂ ਹੀ ਜੋ ਓ ਟੀ ਐਸ ਦੀ ਸਕੀਮ ਬਣ ਰਹੀ ਹੈ, ਮੰਡੀ ਬੋਰਡ ਦੇ ਲਾਇਸੈਂਸਾਂ 'ਚ ਜੋ ਪਿਛਲੀ ਸਰਕਾਰ ਵੇਲੇ ਘਟਾ ਕੇ ਵੀਹ ਸਾਲ ਤੋਂ ਪੰਜ ਸਾਲ ਦੇ ਕਰ ਦਿੱਤੇ ਗਏ ਸੀ, ਉਹਨਾਂ 'ਚ ਵੀ ਜਿਹੜਾ ਦਸ ਸਾਲ ਦਾ ਵਾਧਾ ਕਰ ਦਿੱਤਾ ਗਿਆ ਹੈ ਮੰਡੀ ਬੋਰਡ ਵੱਲੋਂ। ਸੋ ਜਿਵੇਂ ਇਸ ਸਾਲ ਓ ਟੀ ਪੀ ਦੀਆਂ ਜਾਂ ਹੋਰ ਕੋਈ ਦਿੱਕਤਾਂ ਆ ਰਹੀਆਂ ਨੇ, ਉਹ ਵੀ ਅਸੀਂ ਸੋਲਵ ਕਰਾਉਣ ਲੱਗੇ ਹੋਏ ਹਾਂ। ਕੇਂਦਰ ਸਰਕਾਰ ਨਾਲ ਸਾਡੀ ਆੜ੍ਹਤ ਦੀ ਜਿਹੜੀ ਮੰਗ ਹੈ, ਉਹਨੂੰ ਵੀ ਪੰਜਾਬ ਸਰਕਾਰ ਨੂੰ ਨਾਲ ਲੈ ਕੇ ਅਸੀਂ ਪੂਰੀ ਕਰਾਉਣ ਦੀ ਜਦੋਜਹਿਦ ਕਰ ਰਹੇ ਹਾਂ। ਸਾਨੂੰ ਉਮੀਦ ਹੈ ਕਿ ਜਲਦੀ ਸਾਡਾ ਉਹ ਵੀ ਮਸਲਾ ਹੱਲ ਹੋਏਗਾ। ਇਵੇਂ ਆੜ੍ਹਤੀਆਂ ਦੇ ਬਹੁਤ ਸਾਰੇ ਕੰਮ ਨੇ ਜਿਨ੍ਹਾਂ ਦੇ ਲਈ ਅਸੀਂ ਲਗਾਤਾਰ ਲੱਗੇ ਹੋਏ ਹਾਂ ਔਰ ਸਰਕਾਰ ਦੇ ਵਿੱਚ, ਪੰਜਾਬ ਸਰਕਾਰ ਦੇ ਵਿੱਚ ਸਾਡੀ ਪੂਰੀ ਇਸ ਟਾਈਮ ਸੁਣਵਾਈ ਕੀਤੀ ਜਾ ਰਹੀ ਹੈ। ਸਰਕਾਰ ਚਾਹੁੰਦੀ ਹੈ ਕਿ ਜਿਹੜਾ ਵੀ ਆੜ੍ਹਤੀਆਂ ਦਾ ਕੰਮ ਹੈ ਉਹ ਪਹਿਲ ਦੇ ਆਧਾਰ 'ਤੇ ਹੱਲ ਹੋਵੇ। ਇਸੇ ਲਈ ਅਸੀਂ ਨਵੀਂ ਟੀਮ ਜਿਹੜੀ ਹੈ ਉਹਨੂੰ ਜਲਦੀ ਅਸੀਂ ਪੰਜਾਬ ਦੇ ਵਿੱਚ ਅਪੁਆਇੰਟ ਕਰਕੇ ਅਤੇ ਸਾਰੀਆਂ ਟੀਮਾਂ ਜਿਹੜੀਆਂ ਨੇ ਉਹਨਾਂ ਨੂੰ ਨਾਲ ਲੈ ਕੇ ਪੰਜਾਬ ਦੇ ਮਸਲੇ ਜਿਹੜੇ ਨੇ ਉਹ ਹੱਲ ਕਰਾਵਾਂਗੇ।
ਆ ਸਿਟੀ ਸਰ, ਦਸ ਸਾਲ ਦੀ ਗੱਲ ਕੀਤੀ ਗਈ ਆੜ੍ਹਤੀਆਂ ਦਾ ਲਾਇਸੈਂਸ, ਪਰ ਪਹਿਲਾਂ ਸੌ ਰੁਪਏ ਸਾਲ ਦੀ ਫੀਸ ਹੁੰਦੀ ਸੀ, ਹੁਣ ਹਜ਼ਾਰ ਰੁਪਏ ਫੀਸ ਹੋ ਚੁੱਕੀ ਹੈਗੀ। ਕਿ ਉਹਨਾਂ 'ਚ ਲੱਗਦਾ ਨਹੀਂ ਵੀ ਘਟਾਏ ਜਾਣ, ਵੀ ਥੋੜ੍ਹੇ ਜਿਹੇ ਰੇਟ ਵੱਧ ਆੜ੍ਹਤੀਆਂ ਦੇ ਵਜ਼ਨ ਵੱਧ ਰਿਹਾ?
ਇਹ ਪਿਛਲੀ ਕਾਂਗਰਸ ਸਰਕਾਰ ਵੇਲੇ ਹੀ ਜਦੋਂ ਵਾਧਾ ਕੀਤਾ ਗਿਆ ਸੀ, ਪਹਿਲਾਂ ਅਕਾਲੀ ਦਲ ਦੇ ਟਾਈਮ 'ਚ ਲਾਇਸੈਂਸ ਜਿਹੜੇ ਸੀ ਉਹ ਵੀਹ ਸਾਲ ਦੇ ਬਣਦੇ ਸੀ ਔਰ ਸੌ ਰੁਪਏ ਫੀਸ ਨਾਲ ਬਣਦੇ ਸੀ। ਕਾਂਗਰਸ ਸਰਕਾਰ ਨੇ ਉਹਨਾਂ ਦੀ ਮਿਆਦ ਘਟਾ ਕੇ ਵੀ ਪੰਜ ਸਾਲ ਕਰ ਦਿੱਤੀ ਸੀ ਔਰ ਫੀਸ ਜਿਹੜੀ ਹੈ ਉਹ ਵੀ ਹਜ਼ਾਰ ਰੁਪਏ ਰੱਖੀ ਸੀ। ਸੋ ਅਸੀਂ ਇਸ ਨੂੰ ਘਟਾਉਣ ਦੀ ਵੀ ਗੱਲ ਕੀਤੀ ਹੈ, ਲੇਕਿਨ ਲਾਇਸੈਂਸਾਂ ਦੀ ਮਿਆਦ 'ਚ ਤਾਂ ਵਾਧਾ ਕਰ ਦਿੱਤਾ ਗਿਆ, ਫੀਸ ਅਜੇ ਨਹੀਂ ਘਟਾਈ। ਅਸੀਂ ਮਾਨਯੋਗ ਚੇਅਰਮੈਨ ਸਾਹਿਬ ਕੋਲ ਇਹ ਵੀ ਮੰਗ ਰੱਖੀ ਹੈ ਕਿ ਸਾਡੀ ਫੀਸ ਜਿਹੜੀ ਹੈ ਉਹ ਵੀ ਘਟਾਈ ਜਾਵੇ, ਪਰ ਉਹਨਾਂ ਨੇ ਚਲੋ ਅਜੇ ਆਪਦੀਆਂ ਮਜਬੂਰੀਆਂ ਦੱਸੀਆਂ ਨੇ ਮੰਡੀ ਬੋਰਡ ਦੀਆਂ, ਪਰ ਅਸੀਂ ਲੱਗੇ ਹੋਏ ਹਾਂ ਕਿ ਸਾਡੀ ਫੀਸ ਦੇ ਵਿੱਚ ਵੀ ਜਿਹੜਾ ਹੈ ਕਟੌਤੀ ਹੋਵੇ।
ਠੀਕ ਸਰ, ਜਿਹੜੀ ਅਸੀਂ ਬਾਸਮਤੀ ਜੀਰੀ ਦੀ ਗੱਲ ਕਰੀਏ, ਆੜ੍ਹਤੀਆਂ ਦੀ ਜੀਰੀ ਵੇਚੀ ਜਾਂਦੀ ਹੈ, ਪੈਸੇ ਫਸ ਜਾਂਦੇ ਨੇਗੇ। ਕਸਟਮਰ ਤਾਂ ਆੜ੍ਹਤੀ ਤੋਂ ਤੁਰੰਤ ਪੈਸੇ ਮੰਗਦਾ ਹੈਗਾ, ਉਹਦਾ ਲੱਗਦਾ ਵੀ ਕੋਈ ਹੱਲ ਹੋਣਾ ਚਾਹੀਦਾ। ਬਾਸਮਤੀ ਖਰੀਦ ਅਗਰ ਜੇ ਪੰਜਾਬ ਦੇ ਵਿੱਚ ਹੀ ਹੋਣ ਲੱਗ ਜੇ, ਸਰਕਾਰੀ ਜਾਵੇ ਤਰੀਕੇ ਨਾਲ, ਲੱਗਦਾ ਸਾਨੂੰ ਕੋਈ ਹੱਲ ਹੋ ਸਕਦਾ?
ਦੇਖੋ, ਸਰਕਾਰ ਕੋਲ ਤਾਂ ਬਹੁਤ ਵਾਰੀ ਫਾਰਮਰ ਜਥੇਬੰਦੀਆਂ ਨੇ ਵੀ, ਆੜ੍ਹਤੀ ਜਥੇਬੰਦੀਆਂ ਨੇ ਆਵਾਜ਼ ਉਠਾਈ ਹੈ ਕਿ ਸਰਕਾਰ ਇਹਦੀ ਐਮ ਐਸ ਪੀ ਦੇਵੇ, ਬਟ ਉਹ ਸਰਕਾਰ ਦੇ ਨਹੀਂ ਰਹੀ। ਲੇਕਿਨ ਪ੍ਰਾਈਵੇਟ ਖਰੀਦਦਾਰ ਜਿਹੜੇ ਨੇ ਉਹ ਪਰਚੇਜ ਕਰਦੇ ਨੇ। ਵਿੱਚੋਂ ਬਹੁਤ ਸਾਰੇ ਖਰੀਦਦਾਰ ਨੇ ਜਿਹੜੇ ਟਾਈਮਲੀ ਅੱਛੀਆਂ ਪਾਰਟੀਆਂ ਨੇ, ਅਸੀਂ ਉਹਨਾਂ ਦਾ welcome ਵੀ ਕਰਦੇ ਹਾਂ, ਉਹਨਾਂ ਨੂੰ ਸਹਿਯੋਗ ਵੀ ਕਰਦੇ ਹਾਂ, ਉਹ ਟਾਈਮਲੀ ਪੇਮੈਂਟ ਕਰਦੀਆਂ ਨੇ। ਪਰ ਇੱਕ ਦੋ ਪਰਸੈਂਟ ਪਾਰਟੀਆਂ ਨੇ ਜਿਹੜੀਆਂ ਪੰਜਾਬ ਦੇ ਵਿੱਚ ਪੇਮੈਂਟ ਰੋਕ ਲੈਂਦੀਆਂ, ਆੜ੍ਹਤੀਆਂ ਨੂੰ ਬੜੀ ਦਿੱਕਤ ਆਉਂਦੀ ਹੈ, ਕਿਉਂਕਿ ਕਿਸਾਨਾਂ ਨੂੰ ਅਸੀਂ ਆਪਦੇ ਕੋਲੋਂ ਪਹਿਲਾਂ ਹੀ ਪੇਮੈਂਟ ਜਿਹੜੀ ਹੈ ਉਹ ਦੇ ਦਿੰਦੇ ਹਾਂ। ਕੋਈ ਜਦੋਂ ਢੇਰੀ ਲੈ ਕੇ ਆਉਂਦਾ ਉਦੋਂ ਲੈ ਲੈਂਦਾ, ਜਾਂ ਕੋਈ ਪੰਜ ਦਸ ਦਿਨ ਬਾਅਦ 'ਚ ਪੇਮੈਂਟ ਆੜ੍ਹਤੀ ਕੋਲੋਂ ਆਪਦੀ ਸੌ ਪਰਸੈਂਟ ਜਿਹੜੀ ਹੈ ਕਿਸਾਨ ਲੈ ਜਾਂਦਾ ਹੈ। ਜਦੋਂ ਸਾਡੀਆਂ ਪੇਮੈਂਟਾਂ ਰੁਕਦੀਆਂ ਨੇ, ਜਿਹੜੇ ਐਕਸਪੋਰਟਰਾਂ ਨੇ ਪੇਮੈਂਟਾਂ ਨਹੀਂ ਦਿੱਤੀਆਂ, ਇਸ ਵਾਰੀ ਸਾਡੇ ਜਨਰਲ ਸੈਕਟਰੀ ਜੋ ਪੰਜਾਬ ਦੇ ਨੇ ਰਜਿੰਦਰ ਅਰੋੜਾ ਜੀ, ਉਹਨਾਂ ਦੀ ਚੇਅਰਮੈਨਸ਼ਿਪ 'ਚ ਅਸੀਂ ਇੱਕ ਕਮੇਟੀ ਵੀ ਬਣਾਈ ਹੈ ਜੋ ਬਾਸਮਤੀ ਦੇ ਸਾਰੇ ਕਾਰੋਬਾਰ ਨੂੰ ਦੇਖ ਰਹੀ ਹੈ। ਉਹਨਾਂ ਨੇ ਜਿੱਥੇ ਕਿਤੇ ਕੋਈ ਇਸ ਤਰ੍ਹਾਂ ਦੀ ਪੇਮੈਂਟ ਰੋਕਦਾ ਹੈ ਵਪਾਰੀ, ਉਹਦੀ ਪੂਰੇ ਪੰਜਾਬ 'ਚ ਖਰੀਦ ਬੰਦ ਕਰਨ ਦਾ ਵੀ ਫੈਸਲਾ ਲਿਆ ਹੈ। ਸੋ ਇਸ ਵਾਰੀ ਜੇ ਕੋਈ ਬੰਦਾ ਇਸ ਤਰ੍ਹਾਂ ਦੀ ਪੇਮੈਂਟ ਸਾਡੀ ਡਿਲੇ ਕਰਦਾ ਜਾਂ ਕਿਸੇ ਆੜ੍ਹਤੀ ਦੀ ਪੇਮੈਂਟ ਰੋਕਦਾ ਹੈ, ਤਾਂ ਅਸੀਂ ਉਹਦੇ ਪੂਰੇ ਪੰਜਾਬ ਦੇ ਵਿੱਚ ਉਹਦੀ ਖਰੀਦ ਜਿਹੜੀ ਹੈ ਉਹ ਬੰਦ ਕਰਾਂਗੇ।